ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਗਉਣ ਕਰੈ ਚਹੁ ਕੁੰਟ ਕਾ। ਗਉਣ ਦਾ ਅਰਥ ਭੱਜਦਾ ਮਨ ਚਾਰ ਚੁਫੇਰੇ, ਟਿਕ ਨਹੀਂ ਰਿਹਾ। ਗਉਣ ਕਰੈ ਚਹੁ ਕੁੰਟ ਕਾ, ਘੜੀ ਨਾ ਬੈਸਣ ਸੋਏ। ਮਹਾਰਾਜ ਕਹਿੰਦੇ ਨਹੀਂ, ਚਿੱਤ ਆਵੈ ਉਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ। ਜੇ ਵਾਹਿਗੁਰੂ ਚੇਤੇ ਆ ਜਾਏ, ਉਹਦਾ ਤਨ ਮਨ ਠੰਡਾ ਹੋ ਜਾਏਗਾ। ਗੱਲ ਫਿਰ ਚਿੱਤ ਦੀ ਕੀਤੀ, ਧਿਆਨ ਦਿਆ ਜੀ ਜਿਹੜੀ ਮੈਂ ਗੱਲ ਕਰ ਰਿਹਾ। ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ। ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਚਿੱਤ ਆਵੈ ਉਸ ਪਾਰ ਬ੍ਰਹਮ ਤਨ ਮਨ ਸੀਤਲ ਹੋ। ਗੱਲ ਚਿੱਤ ਦੀ ਚੱਲਦੀ। ਅੱਖੀਆਂ ਅੱਖਾਂ ਤੰਗ ਕਰਦੀਆਂ। ਕਿਰਪਨ ਲੋਭ ਪਿਆਰ, ਕੰਜੂਸ ਹੱਥ ਦਾ, ਲਾਲਚੀ, ਮਾਇਆ ਚ ਪ੍ਰਵਿਰਤ, ਕਿਰਪਨ ਲੋਭ ਪਿਆਰ। ਤੇ ਅਗਲੀ ਗੱਲ, ਚਾਰੇ ਕਿਲਵਿਖ ਉਨ ਅਘ ਕੀਏ, ਜਿਹੜੇ ਸ਼ਾਸਤਰਾਂ ਨੇ ਚਾਰ ਪਾਪ ਦੱਸੇ ਨੇ, ਉਹਨੇ ਚਾਰੇ ਦੇ ਚਾਰੇ ਪਾਪ ਵੀ ਕੀਤੇ। ਹੁਣ ਚਾਰ ਅਸੀਂ ਬੱਜਰ ਕੁਰਹਿਤਾਂ ਕਹਿੰਦੇ, ਚਾਰ ਪਾਪਾਂ ਬਾਰੇ ਵੱਖ-ਵੱਖ ਨੇ ਜੀ ਖਿਆਲਾਤ। ਉਂਝ ਵੈਸੇ ਗੁਰਬਾਣੀ ਨੇ ਇੱਕ ਬਚਨ ਕੀਤਾ, ਬ੍ਰਾਹਮਣ ਕੈਲੀ ਘਾਤ ਕੰਜਕਾਂ ਅੰਨ ਚਾਰੀ ਕਾ ਧਾਨ। ਫਿਰ ਸੁਣੋ, ਬ੍ਰਾਹਮਣ ਕੈਲੀ ਘਾਤ ਕੰਚਕਾ। ਬ੍ਰਾਹਮਣ ਦਾ ਅਰਥ ਹੈ ਬ੍ਰਹਮ ਗਿਆਨੀ ਦੀ ਹੱਤਿਆ ਕਰਨੀ ਬੱਜਰ ਪਾਪ ਹੈ। ਕੈਲੀ ਦਾ ਅਰਥ ਗਾਂ, ਗਾਂ ਮਾਰਨੀ ਬੱਜਰ ਪਾਪ ਹੈ, ਜੋ ਮੰਨਿਆ ਗਿਆ। ਘਾਤ ਕੰਜਕਾਂ, ਛੋਟੀਆਂ ਛੋਟੀਆਂ ਬੱਚੀਆਂ ਨੂੰ ਮਾਰ ਦੇਣਾ, ਬੱਚੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਮਾਰਨ ਦੇ ਪਾਪ ਕਰਨੇ ਬੱਜਰ ਪਾਪ ਹੈ। ਇਹਦਾ ਮਤਲਬ ਜਿਹੜਾ ਅੱਜ ਪਾਪ ਹੈ, ਇਹ ਸਦੀਆਂ ਪਹਿਲਾਂ ਵੀ ਹੁੰਦਾ ਸੀ। ਬਾਹਮਣ ਕੈਲੀ ਘਾਤ ਕੰਜਕਾਂ ਅੰਨ ਚਾਰੀ ਕਾ ਧਾਨ, ਤੇ ਸੱਚੀ ਮੁੱਚੀ ਵਿਭਚਾਰੀ ਦੇ ਘਰ ਦੀ ਰੋਟੀ ਖਾਣੀ, ਇਹ ਵੀ ਬੱਜਰ ਪਾਪ ਹੈ। ਮਹਾਰਾਜ ਕਹਿੰਦੇ, ਮੰਨ ਲਓ ਕਿਸੇ ਬੰਦੇ ਨੇ ਚਾਰੇ ਪਾਪ ਕੀਤੇ ਹੋਣ, ਚਾਰੇ ਕਿਲਵਿਖ ਉਨ ਅਘ ਕੀਏ ਹੋਵਾ ਅਸੁਰ ਸੰਘਾਰ। ਪੋਥੀ ਗੀਤ ਕਬਿਤ ਕਿਛ, ਕਦੀ ਧਰਮ ਪੋਥੀ ਨਹੀਂ ਪੜ੍ਹੀ, ਕਦੀ ਪਰਮਾਤਮਾ ਦਾ ਕੀਰਤਨ ਨਹੀਂ ਸੁਣਿਆ, ਕਦੀ ਕਬਿਤ ਨਹੀਂ ਸੁਣਿਆ, ਸਾਰੀ ਜ਼ਿੰਦਗੀ ਪਾਪ ਕੀਤੇ, ਹੁਣ ਕੀ ਬਣੇਗਾ? ਕਹਿਣ ਲੱਗੇ, ਹੁਣ ਇਹ ਬਣ ਸਕਦਾ ਹੈ, ਤੇਰੇ ਸਾਹ ਰਹਿ ਗਏ ਥੋੜ੍ਹੇ, ਜੇ ਤੇਰੇ ਚੇਤੇ 'ਚ ਅੱਜ ਵੀ ਵਾਹਿਗੁਰੂ ਆ ਜਾਏ, ਤੇਰੇ ਸਾਰੇ ਪਾਪ ਕੱਟੇ ਜਾਣ। ਚਿੱਤ 'ਚ ਇੰਨੀ ਵੱਡੀ ਐਨਰਜੀ ਹੈ। ਕਾਮ ਕ੍ਰੋਧ ਮੋ ਵਸ ਕੀਆ, ਕਿਰਪਨ ਲੋਭ ਪਿਆਰ, ਚਾਰੇ ਕਿਲਵਿਖ ਉਨ ਅਘ ਕੀਏ ਹੋਆ ਅਸੁਰ ਸੰਘਾਰ। ਪੋਥੀ ਗੀਤ ਕਬਿਤ ਕਿਛ ਕਦੇ ਨਾ ਕਰਨ ਧਰਿਆ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਮਖ ਸਿਮਰਤ ਧਰਿਆ। ਇੱਕ ਬੇਨਤੀ ਮੈਂ ਆਪ ਨੂੰ ਹੋਰ ਕਰਨੀ, ਇੱਕ ਸ਼ਬਦ ਪੜ੍ਹਨੇ ਆਪਾਂ, ਮੇਰੀ ਗੱਲ ਧਿਆਨ ਨਾਲ ਸੁਣਿਓ, ਰੱਬ ਅੱਗੇ ਅਰਦਾਸ ਕਰੋ। ਸੱਚੀ ਮੁੱਚੀ ਜਿਉਂ ਜਿਉਂ ਆਹ ਫਸਲ ਪੱਕਦੀ ਪਈ ਹੈ, ਚਿੰਤਾ ਖਾਂਦੀ ਪਈ ਮੈਨੂੰ। ਮੈਂ ਸਟੇਜ ਤੇ ਕਹਿਣਾ ਕਿ ਕੁਝ ਵੀ ਨਹੀਂ ਜ਼ਿੰਦਗੀ 'ਚ ਕੀਤਾ, ਨਾ ਜਪ, ਨਾ ਤਪ, ਨਾ ਸਿਮਰਨ, ਨਾ ਬੰਦਗੀ, ਕਿਉਂਕਿ ਸਾਨੂੰ ਪਤਾ ਨਾ ਅਸੀਂ ਕੀ ਹਾਂ। ਬਾਬਾ ਫਰੀਦ ਸਾਹਿਬ ਜਦੋਂ ਅੰਤਲੇ ਸਮਾਂ ਉਹਨਾਂ ਦਾ ਆਇਆ ਨਾ ਜੀ, ਉਹਨਾਂ ਦਾ ਜੀਵਨ ਬਹੁਤ ਕਮਾਲ ਦਾ ਪੜ੍ਹਨ ਵਾਲਾ। ਪ੍ਰੋਫੈਸਰ ਪ੍ਰੀਤਮ ਸਿੰਘ ਉਹਨਾਂ ਨੇ ਐਡੀ ਮੋਟੀ ਕਿਤਾਬ ਲਿਖੀ ਹੈ ਜੀ, ਗੁਰੂ ਗ੍ਰੰਥ ਸਾਹਿਬ ਵਿਚਲੇ ਬਾਬੇ ਫਰੀਦ ਦੀ ਭਾਗ। ਕਹਿੰਦੇ ਜਦੋਂ ਬਾਬਾ ਜੀ ਅੰਤਲਾ ਸਮਾਂ ਆਇਆ ਤੇ ਕਹਿੰਦੇ ਵਜ਼ੂ ਕਰਾਓ।
ਵਜ਼ੂ ਕਰਾਉਣ ਲੱਗੇ, ਉਹ ਜਿਵੇਂ ਵਜ਼ੂ ਕਹਿੰਦੇ ਆ ਨਾ, ਵਜ਼ੂ ਕਹਿੰਦੇ ਆ, ਵਜ਼ੂ ਕੀਤਾ ਤੇ ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਬੇਹੋਸ਼ ਹੋ ਗਏ, ਗਸ਼ੀ ਪੈ ਗਈ। ਜਦੋਂ ਹੋਸ਼ ਆਈ, ਤਲੀਆਂ ਮਲੀਆਂ ਤੇ ਮੁਰੀਦ ਨੂੰ ਪੁੱਛਦੇ ਨੇ, ਮੈਂ ਨਮਾਜ਼ ਅਦਾ ਕਰ ਲਈ? ਕਹਿੰਦੇ, ਨਹੀਂ ਜੀ, ਪੂਰੀ ਨਹੀਂ ਅਦਾ, ਤੁਸੀਂ ਗਸ਼ੀ ਪੈ ਗਈ ਸੀ। ਕਹਿਣ ਲੱਗੇ, ਦੁਬਾਰਾ ਵਜ਼ੂ ਕਰਾਓ। ਤੇ ਨਾਲ ਹੀ ਉਹ ਮੁਰੀਦ ਕਹਿੰਦਾ ਬਾਬਾ ਜੀ ਨੂੰ ਕਿ ਹੁਣ ਤੁਹਾਨੂੰ ਨਮਾਜ਼ ਦੀ ਕੀ ਲੋੜ? ਇੰਨੇ ਪਹੁੰਚੇ ਹੋਏ। ਬਾਬਾ ਜੀ ਨੇ ਅੰਤਲੇ ਸਮੇਂ ਬਚਨ ਕਹੇ, ਕਹਿਣ ਲੱਗੇ, ਤੈਨੂੰ ਮੇਰੇ ਅੰਦਰ ਦਾ ਪਤਾ ਹੈ? ਇਸ ਅੰਦਰ ਨੂੰ ਜਾਂ ਖੁਦਾ ਜਾਣਦਾ ਜਾਂ ਫਰੀਦ ਜਾਣਦਾ ਹੈ, ਜੇ ਮੈਨੂੰ ਬਹੁਤ ਲੋੜ ਹੈ ਨਮਾਜ਼ ਪੜ੍ਹਨ ਦੀ। ਉਹਨਾਂ ਨੇ ਨਮਾਜ਼ ਪੜ੍ਹਾਈ, ਇਹ ਹੱਥ ਧੁਆਏ, ਉਹਨਾਂ ਨੇ ਯਾ ਹਈ ਯਾ ਕਯੂਮ ਕਿਹਾ, ਇਹ ਅਰਬੀ ਦੇ ਸ਼ਬਦ ਨੇ, ਇੱਕੋ ਦਮ ਚਲਾਣਾ ਕਰ ਗਏ। ਸੱਚੀ ਤੁਹਾਨੂੰ ਦੱਸਾਂ ਗੁਰਮੁਖੋ, ਇਹ ਹਕੀਕਤ ਮੇਰੇ ਤੁਹਾਡੇ ਸਭ ਨਾਲ ਵਾਪਰਨੀ। ਜੋ ਚੀਜ਼ ਅੰਤ ਚੇਤੇ ਚ ਆ ਗਈ, ਉਹੀ ਅਗਲਾ ਸਫ਼ਰ।